ਪ੍ਰਕਾਸ਼ ਸਿੰਘ ਬਾਦਲ ਨੇ ਨਾਅਰਾ ਦਿੱਤਾ ਵੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ, ਜਿਹੜਾ ਭ੍ਰਿਸ਼ਟ ਅਫਸਰ ਨੂੰ ਫਸਾਊ, ਫੜਾਊ ਜਾਂ ਫਸਾਊ ਜੋ ਵੀ ਹੈ, ਉਹਨੂੰ ਇਨਾਮ ਦੇਵਾਂਗੇ ਤੇ ਜਿਹੜਾ ਇਮਾਨਦਾਰ ਅਫਸਰ ਹੋਊ ਉਹਨੂੰ ਸਨਮਾਨਿਤ ਕੀਤਾ ਜਾਊ। ਪੂਰੇ ਪੰਜ ਸਾਲ ਨਾ ਤਾਂ ਕਿਸੇ ਨੂੰ ਸਨਮਾਨਿਤ ਕੀਤਾ, ਇਨਾਮ ਇੱਕ ਦੋ ਬੰਦਿਆਂ ਨੂੰ ਦੇ ਕੇ ਫਿਰ ਬੰਦ ਕਰਤੇ। ਉਹ ਲੱਗਿਆ ਵੀ ਇਨਕਰੇਜ ਹੋ ਰਹੇ ਨੇ, ਝੂਠੇ ਵੀ ਫਸਾਏ ਜਾ ਰਹੇ ਨੇ ਕਈ ਤਰ੍ਹਾਂ ਦੇ। ਚਲੋ ਅਮਰਿੰਦਰ ਸਿੰਘ ਨੇ ਵੀ ਦੋ ਹਜ਼ਾਰ ਦੋ 'ਚ ਭ੍ਰਿਸ਼ਟਾਚਾਰ ਅਕਾਲੀਆਂ ਦੇ ਖਿਲਾਫ ਵੀ ਬਾਦਲ ਪਰਿਵਾਰ ਨੇ ਪੱਚੀ ਸੌ ਕਰੋੜ ਦੀ ਪ੍ਰਾਪਰਟੀ ਬਣਾ ਲਈ, ਇਹ ਉਹ ਸਰਕਾਰ ਬਣਾ ਲਈ। ਦੋ ਹਜ਼ਾਰ ਸੱਤ 'ਚ ਫੇਰ ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਇੰਪਰੂਵਮੈਂਟ ਟਰਸਟ ਘੁਟਾਲਾ ਅੰਮ੍ਰਿਤਸਰ ਦਾ ਕਰਕੇ, ਸਿਟੀ ਸਕੈਮ ਸੈਂਟਰ ਲੁਧਿਆਣੇ ਦਾ ਕਰਕੇ ਫਿਰ ਦੋ ਹਜ਼ਾਰ ਸੱਤ 'ਚ ਪਾਵਰ 'ਚ ਆ ਗਏ। ਮੈਨੂੰ ਯਾਦ ਹੈ ਸੁਖਬੀਰ ਸਿੰਘ ਬਾਦਲ ਜਦੋਂ ਡਿਪਟੀ ਸੀ ਐਮ ਸੀਗੇ, ਅਕਸਰ ਗੱਲ ਕਰਦੇ ਵੀ ਅਸੀਂ ਜੀ ਅਕਾਊਂਟੇਬਿਲਟੀ ਕਮਿਸ਼ਨ ਬਣਾਤਾ, ਅਸੀਂ ਇਹ ਕਰਤਾ ਉਹ ਕਰਤਾ, Corruption ਜਿਹੜੀ ਆ ਉਹ ਹੇਠਾਂ ਤੋਂ ਬੰਦ ਕੀਤੀ ਜਾਊਗੀ ਹੇਠਾਂ। ਮੈਂ ਕਿਹਾ ਵੀ ਉੱਪਰਲੀ ਕਿਉਂ ਨਹੀਂ ਬੰਦ ਕੀਤੀ ਜਾਊ? ਅਸੀਂ ਸਵਾਲ ਕੀਤਾ ਸੀ, Corruption ਤਾਂ ਉੱਪਰ ਵੀ ਹੈ। ਤੇ ਹੁਣ ਕੀ ਹੋਇਆ ਵੀ ਇਸ਼ੂ ਅੱਜ ਦੀ ਡੇਟ 'ਚ ਆਪਾਂ ਇਸ ਕਰਕੇ ਲਿਆ ਹੈ ਵੀ ਹਰਿਆਣਾ ਸਰਕਾਰ ਨੇ ਇੱਕ ਪਟਵਾਰੀਆਂ ਦੀ ਜਿਹੜੀ ਹੈ ਸੂਚੀ ਜਾਰੀ ਕੀਤੀ ਹੈ ਹੇਠਲੇ ਪੱਧਰ 'ਤੇ ਵੀ Patwari ਭ੍ਰਿਸ਼ਟ ਨੇ, ਪਟਵਾਰੀਆਂ ਨੇ ਦਲਾਲ ਰੱਖੇ ਹੋਏ ਨੇ, ਵਿਚੋਲੇ ਰੱਖੇ ਹੋਏ ਨੇ, ਜੋ ਇਸ ਤਰ੍ਹਾਂ ਦਾ ਜਿਹੜਾ ਉਹ ਹੈ। Punjab ਦੇ ਵਿੱਚ ਵੀ ਅਕਸਰ ਸੂਚੀਆਂ ਵੀ ਬਣੀਆਂ, ਤੁਹਾਨੂੰ ਪਿਛੋਕੜ ਵੀ ਦੱਸਿਆ ਵੀ ਉੱਨੀ ਸੌ ਸਤਾਨਵੇਂ ਹੋਵੇ, ਦੋ ਹਜ਼ਾਰ ਦੋ ਹੋਵੇ, ਦੋ ਹਜ਼ਾਰ ਸੱਤ ਹੋਵੇ, ਸਰਕਾਰਾਂ ਦੇ ਭ੍ਰਿਸ਼ਟਾਚਾਰ ਦਾ ਵੱਡੇ ਤੌਰ 'ਤੇ ਰੌਲਾ ਪੈਂਦਾ ਹੈ, ਪਰ ਲੋਕਾਂ ਨੂੰ ਕਦੇ ਰਾਹਤ ਨਹੀਂ ਮਿਲੀ। ਇਹਦੇ ਬਾਰੇ ਤੁਸੀਂ ਕੀ ਕਹੋਗੇ? ਹੇਠਲੀ Corruption, ਉੱਪਰਲੀ Corruption, ਟ੍ਰੇਡ ਯੂਨੀਅਨਾਂ ਦਾ ਰੋਲ, ਮੁਲਾਜ਼ਮਾਂ ਦਾ ਰੋਲ।
ਦਵਿੰਦਰ ਜੀ, ਕੀ ਕਹੀਏ ਇਸ ਦੇ ਵਿੱਚ ਗੱਲ ਇਹ ਹੈ ਕਿ ਮੈਂ ਬਹੱਤਰ ਦੇ ਵਿੱਚ ਮੈਂ ਨਾ ਕਾਲਜ ਦੇ ਵਿੱਚ ਗਿਆ, ਉਦੋਂ ਮੋਗਾ ਐਜੀਟੇਸ਼ਨ ਚੱਲ ਰਹੀ ਸੀਗੀ, ਉਹ ਸਟੂਡੈਂਟ ਮਾਰਤੇ ਸੀ ਔਰ ਬੜੀ ਤਕੜੀ ਐਜੀਟੇਸ਼ਨ ਹੋਈ। ਅਸੀਂ ਵੀ ਚਲੋ ਜਿਹੜੀ ਵੀ ਲਹਿਰ ਹੁੰਦੀ ਹੈ ਉਹ ਸਰਗਰਮ ਹੋ ਜਾਂਦੇ ਨੇ ਸਟੂਡੈਂਟ, ਮੈਂ ਵੀ ਸਰਗਰਮ ਹੋ ਗਿਆ। ਦਸ ਕੁ ਸਾਲ ਮੈਂ ਬਹੱਤਰ ਤੋਂ ਬਿਆਸੀ ਤੱਕ ਮੈਂ ਵੀ ਟ੍ਰੇਡ ਯੂਨੀਅਨ ਦੇ ਵਿੱਚ ਰਿਹਾ ਸਟੂਡੈਂਟਾਂ ਵਾਲੇ 'ਚ। ਜਿਹੜੀ ਮੈਂ ਦੇਖਦਾ, ਜਦੋਂ ਮੈਂ ਨਿਗਾਹ ਮਾਰ ਕੇ ਦੇਖਦਾ ਆਪਣੇ ਆਪ ਦੇ, ਸਾਡੀ ਲਹਿਰ ਦੇ ਉੱਪਰ, ਉਹ ਤੋਂ ਪਹਿਲੀਆਂ ਲਹਿਰਾਂ ਦੇ ਉੱਪਰ, ਸਾਡੇ ਇੱਕ ਨਾ ਪਤਾ ਨਹੀਂ ਕੀ ਇਹ ਖੇਡ ਹੈਗੀ ਹੈ ਰੱਬ ਵੱਲੋਂ, ਮਤਲਬ ਜਿਹੜੇ ਪਹਿਲੇ ਸਾਡੇ ਲੀਡਰ ਸੀ, ਜਿਹੜੇ ਦੇਸ਼ ਭਗਤ ਵੀ ਸੀ, ਚਾਹੇ ਅਕਾਲੀ ਸੀ, ਚਾਹੇ ਬੱਬਰ ਅਕਾਲੀ ਸੀ। ਸਾਡਾ ਪਿੰਡ ਹੈ ਜਿਹੜਾ ਉਹ ਬਾਬੂ ਸੰਤਾ ਸਿੰਘ ਦਾ ਬੱਬਰ ਅਕਾਲੀ ਦਾ ਪਿੰਡ ਹੈ, ਛੋਟਾ ਜਿਹਾ ਹੀ ਪਿੰਡ ਹੈ, ਇੱਕ ਬਜ਼ੁਰਗ ਦੀ ਔਲਾਦ ਹੈ ਲਗਭਗ।
ਜੀ।
ਅੱਛਾ, ਉਸ ਟਾਈਮ ਮੈਂ ਸਕੂਲ 'ਚ ਹੀ ਪੜ੍ਹਦਾ ਸੀ ਤਾਂ ਮੈਨੂੰ ਜਗਜੀਤ ਸਿੰਘ ਹੋਰਾਂ ਦੀ ਕਿਸੇ ਨੇ ਗਦਰ ਪਾਰਟੀ ਲਹਿਰ ਦਾ ਇਤਿਹਾਸ ਮੈਨੂੰ ਕਿਤਾਬ ਦਿੱਤੀ, ਮੈਂ ਪੜ੍ਹੀ। ਜਿਹੜੇ ਗਦਰੀ ਸਾਡੇ ਹੋਏ ਪਚਾਨਵੇਂ ਪਚਾਨਵੇਂ ਨੱਬੇ ਨੱਬੇ ਸਾਲ ਤੱਕ ਗਦਰੀ ਹੋਈ ਰਹੇ। ਹੌਲੀ ਹੌਲੀ ਸਾਡੇ ਟਾਈਮ ਤੱਕ ਆਉਂਦੇ ਆਉਂਦੇ ਮੈਂ ਕਹਿੰਦਾ ਵੀ ਜਿਹੜੇ ਸਾਡੇ ਸਟੂਡੈਂਟ ਯੂਨੀਅਨ ਵਾਲੇ ਵੀ ਜਿੰਨੇ ਕੁ ਨਿਕਲੇ, ਜਿੰਨਿਆਂ ਕੁ ਨੂੰ ਮੈਂ ਜਾਣਦਾ, ਜਿੱਥੇ ਜਿੱਥੇ ਦੁਨੀਆ 'ਚ ਬੈਠੇ ਨੇ, ਲਗਭਗ ਉਹਨਾਂ ਦਾ ਕਿਰਦਾਰ ਠੀਕ ਸੀ। ਫਿਰ ਅੱਸੀਵਿਆਂ ਦਾ ਦੌਰ ਆ ਗਿਆ। ਅੱਸੀਵਿਆਂ ਦੇ ਵਿੱਚ ਮਤਲਬ ਆਪਾਂ ਦੇਖਦੇ ਰਹਿੰਦੇ ਹਾਂ, ਮਤਲਬ ਅਸੀਂ ਮਿਸਲਾਂ ਦੀਆਂ ਗੱਲਾਂ ਕਰਦੇ ਹਾਂ ਸਾਰੀਆਂ। ਅੱਸੀਵਿਆਂ ਤੋਂ ਬਾਅਦ ਜਿਹੜੀ ਲਹਿਰ ਚੱਲੀ ਉਹ 'ਚ ਬੜੇ ਖਾੜਕੂ ਬਣੇ ਸਟੂਡੈਂਟ, ਨੌਜਵਾਨ, ਪਰ ਕੈਟ ਵੀ ਉਹਨਾਂ 'ਚੋਂ ਬਣੇ। ਇਹ Punjab 'ਚ ਪਹਿਲੀ ਵਾਰ ਹੋਇਆ ਸੀ।
ਇਹ ਇਹ ਪਹਿਲਾਂ ਅੰਗਰੇਜ਼ਾਂ ਦੇ ਟਾਈਮ ਵੀ ਕਦੇ ਕਿਤੇ ਨਹੀਂ ਹੋਇਆ। ਕੋਈ ਇੱਕ ਅੱਧਾ ਕੋਈ ਮਤਲਬ ਵਾਅਦਾ ਮਾਫ ਗਵਾਹ ਬਣ ਗਿਆ ਹੋਵੇ, ਕੈਟ ਨਹੀਂ ਸੀ ਬਣੇ। ਇਹ ਜਿਹੜੀ ਮਾਡਰਨ ਜਿਹੜੀਆਂ ਲਹਿਰਾਂ, ਜਿਵੇਂ ਤਾਮਿਲਾਂ ਦੀ ਚੱਲੀ ਜਾਂ ਹੋਰ ਟੈਰਰਿਜ਼ਮ ਦੀਆਂ ਲਹਿਰਾਂ ਚੱਲੀਆਂ, ਉਹਦੇ ਨਾਲ ਕੀ ਹੈ, ਸਟੇਟ ਬਹੁਤ ਸਟਰੋਂਗ ਹੋ ਗਈ, ਪਰ ਜਿਹੜਾ ਆਮ ਇਨਸਾਨ ਦਾ ਕਿਰਦਾਰ ਹੈ ਉਹਨੂੰ ਖਰਾਬ ਕਰਨ ਦੇ ਵਿੱਚ ਉਹਨਾਂ ਨੇ ਬਹੁਤ ਇਨਵੈਸਟ ਕੀਤਾ। ਸਾਡਾ ਟ੍ਰੇਡ ਯੂਨੀਅਨਿਜ਼ਮ ਜਿਹੜਾ ਹੋਇਆ, ਉਹ ਜਿਹੜੇ ਸਟੂਡੈਂਟ ਸਾਡੇ ਟਾਈਮਾਂ ਦੇ ਸੀ, ਉਹ ਬੇਰੁਜ਼ਗਾਰ ਟੀਚਰ ਯੂਨੀਅਨ ਦੇ ਵਿੱਚ ਹੋਰ ਸਰਗਰਮ ਹੋ ਗਏ। ਮੈਂ ਤੁਹਾਨੂੰ ਆਪਣੀ ਪਰਸਨਲ ਐਗਜ਼ਾਮਪਲ ਦੱਸਦਾ। ਸਾਡੇ ਇੱਕ ਯੂਨੀਅਨ ਦੇ ਲੀਡਰ ਸੀਗੇ ਟੀ ਟੀਚਰ ਯੂਨੀਅਨ ਦੇ, ਔਰ ਉਹਨਾਂ ਦਾ ਬੜਾ ਅੱਛਾ ਰੋਲ ਹੈ। ਕੋਈ ਸਕੂਲ ਟੀਚਰ ਬਹੁਤ, ਯੂਨੀਅਨਿਸਟ ਵੀ ਬਹੁਤ ਅੱਛੇ ਸੀਗੇ, ਪਰ ਸਾਰੇ ਅੱਛੇ ਨਹੀਂ ਸੀ। ਕਿਵੇਂ ਕਿਵੇਂ ਸਿਸਟਮ ਥੱਲੇ ਆਉਂਦਾ। ਅਸੀਂ ਇੱਕ ਨੂੰ ਮਿਲਣ ਗਏ ਤੁਹਾਡੇ ਇਲਾਕੇ ਦੇ ਵਿੱਚ ਰਾਮਪੁਰੇ ਹੀ, ਅਸੀਂ ਉਹਦੇ ਘਰੇ ਗਏ ਤਾਂ ਉਹਨੇ ਸਾਨੂੰ ਬੰਦੇ ਨੇ ਕਿਹਾ, ਬੜਾ ਵਧੀਆ ਬੰਦਾ ਮੇਰੀ ਨਿਗਾਹ 'ਚ ਸੀ, ਉਹ ਕਹਿੰਦਾ ਮੈਂ ਸਕੂਲ ਜਾ ਕੇ ਆਇਆ। ਅਤੇ ਅਸੀਂ ਆਏ ਨੂੰ ਉਹਨੂੰ ਪੁੱਛਿਆ, ਮੈਂ ਕਿਹਾ ਵੀ ਕਿੱਦਾਂ ਗਏ ਸੀਗੇ? ਕਹਿੰਦਾ ਮੈਂ ਤਨਖਾਹ ਲੈਣੀ ਸੀ, ਅੱਜ ਤਨਖਾਹ ਵਾਲਾ ਦਿਨ ਸੀਗਾ। ਮੈਂ ਕਿਹਾ ਵੀ ਤੁਸੀਂ ਕਦੋਂ ਜਾਂਦੇ ਹੁੰਦੇ ਹੋ ਸਕੂਲ? ਉਹ ਕਹਿੰਦਾ ਅਸੀਂ ਤਾਂ ਤਨਖਾਹ ਲੈਣੀ ਜਾਂਦੇ ਹਾਂ। ਮੈਂ ਕਿਹਾ ਪੜ੍ਹਾਉਂਦਾ ਕੌਣ ਹੈ? ਕਹਿੰਦਾ ਅਸੀਂ ਅੱਗੇ ਬੰਦੇ ਰੱਖੇ ਹੋਏ ਨੇ। ਇਹ ਮੈਂ ਤੁਹਾਨੂੰ ਇੱਕ ਟ੍ਰੇਡ ਯੂਨੀਅਨਿਸਟ ਦੀ ਗੱਲ ਦੱਸ ਰਿਹਾ।
ਅੱਛਾ ਜੀ।
ਇਹ ਨਹੀਂ ਕਿ ਸਾਰੇ ਮਾੜੇ ਸੀ, ਪਰ ਹੌਲੀ ਹੌਲੀ ਕੀ ਹੋਇਆ, ਜਿਵੇਂ ਬੈਂਕਾਂ 'ਚ ਹੋਇਆ ਟ੍ਰੇਡ ਯੂਨੀਅਨਿਜ਼ਮ ਦੇ ਵਿੱਚ, ਬਦਲੀਆਂ ਨੇ ਜਿਹੜੀਆਂ ਉਹਨਾਂ ਨੇ ਟ੍ਰੇਡ ਯੂਨੀਅਨ ਨੂੰ ਦੇ ਦਿੱਤੀਆਂ।
ਹੂੰ
ਮਤਲਬ ਜਿਹੜਾ ਪਰਚੂਨ ਲੈਵਲ ਦੀ ਜਿਹੜੀ Corruption ਜਾਂ ਪਾਵਰ ਸੀਗੀ, ਇਹ ਟ੍ਰੇਡ ਯੂਨੀਅਨਸ ਦੇ ਵਿੱਚ ਵੀ ਆ ਗਈ। ਗੌਰਮੈਂਟ ਕਾਲਜਾਂ ਦੇ ਜਿਹੜੇ ਐਡਹੋਕ ਟੀਚਰ ਲੱਗੇ ਹੋਏ ਸੀ, ਉਹਨਾਂ ਦੇ ਵਿੱਚੋਂ ਪੂਰੇ ਦੇ ਪੂਰੇ ਕਈ ਬੈਚ ਐਡਹੋਕ ਹੀ ਰਿਟਾਇਰ ਹੋ ਗਏ, ਰੈਗੂਲਰ ਨਹੀਂ ਹੋਏ, ਕਿਉਂਕਿ ਸਰਕਾਰਾਂ ਨੇ ਫੰ ਬੰਦ ਕਰਤਾ ਕੰਮ। ਉਹ ਉਹ ਉਹਨਾਂ ਨੇ ਯੂਨੀਅਨਾਂ ਬਣਾ ਲਈਆਂ, ਯੂਨੀਅਨ ਬਣਾ ਕੇ ਉਹ ਜੁਡੀਸ਼ਰੀ ਚਲੇ ਗਏ, ਸਟੇਆਂ ਲੈਂਦੇ ਰਹੇ। ਸਾਡੇ ਇੱਥੇ ਸਾਨੂੰ ਰੀਇੰਪਲੋਇਮੈਂਟ ਹੁੰਦੀ ਸੀ ਸਕੀਮ, ਸਾਨੂੰ ਰੀਇੰਪਲੋਏ ਕੀਤਾ ਗਿਆ ਅਤੇ ਇੱਕ ਸਾਲ ਬਾਅਦ ਹੀ ਰੌਲਾ ਪੈ ਗਿਆ। ਸਾਡੇ ਰਿਟਾਇਰਡ ਟੀਚਰ, ਮੈਂ ਵੀ ਉਹਨਾਂ ਦੇ ਵਿੱਚ ਸੀ, ਕੋਰਟ ਦੇ ਵਿੱਚ ਚਲੇ ਗਏ, ਪੰਜ ਸਾਲ ਨੇ ਜਿਹੜੇ ਉਹ ਸਟੇ ਨਾਲ ਹੀ ਨਿਕਲ ਗਏ ਰੀਇੰਪਲੋਇਡ ਦੇ।
ਅੱਛਾ ਜੀ।
ਸੋ ਟ੍ਰੇਡ ਯੂਨੀਅਨਿਜ਼ਮ ਵੀ ਬਹੁਤ ਜ਼ਿਆਦਾ ਆਈਡਲਿਜ਼ਮ ਵਾਲਾ ਨਹੀਂ ਰਿਹਾ, ਨਿਊਟਰਲ ਨਹੀਂ ਰਿਹਾ। ਉਹਦਾ ਗੱਲ ਇਹ ਹੈ ਕਿ ਸਮਾਜ ਦੇ ਵਿੱਚ ਜਦੋਂ ਗਿਰਾਵਟ ਆਉਂਦੀ ਹੈ ਨਾ ਕਿਰਦਾਰ ਦੇ ਵਿੱਚ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਆਮ ਬੰਦਾ ਹੈ, ਉਹਦੇ 'ਤੇ ਉਹਦਾ ਅਸਰ ਪੈਂਦਾ ਹੈ। ਔਰ ਸਟੇਟ ਨੇ ਪਿਛਲੇ ਸਮੇਂ ਦੇ ਵਿੱਚ ਸਟੇਟ ਨੇ ਬਹੁਤ ਜ਼ਿਆਦਾ, ਮਤਲਬ ਸਟੇਟ ਜਦੋਂ ਮੈਂ ਕਹਿੰਦਾ ਤਾਂ ਅਮਰੀਕਾ ਤੋਂ ਲੈ ਕੇ ਬੰਗਲਾਦੇਸ਼ ਤੱਕ ਸਟੇਟ ਮੈਂ ਇੱਕੋ ਹੀ ਕਹਿ ਰਿਹਾ, ਉਹਨੇ ਬਹੁਤ ਇਨਵੈਸਟ ਕੀਤਾ ਹੈ। ਇੱਕ ਤੁਸੀਂ ਬ੍ਰੈਖਤ ਦਾ ਇੱਕ ਨਾਟਕ ਹੁੰਦਾ ਸੀ ਬੜਾ ਮਸ਼ਹੂਰ, ਉਹ 'ਚ ਕੀ ਹੈ ਕਿ ਉਹ ਇੱਕ ਮੰਤਰੀ ਆ ਕੇ ਕਹਿੰਦੇ ਜੀ ਲੋਕ ਬੜਾ ਰੌਲਾ ਪਾ ਰਹੇ ਨੇ, ਲੋਕ ਬੜਾ, ਉਹ ਕਹਿੰਦਾ ਇਹਨਾਂ ਦੀਆਂ ਮੰਗਾਂ ਇੱਦਾਂ ਕਰ ਦਿਓ, ਉਹ ਕਰ ਦਿਓ, ਰਿਸ਼ਵਤ ਦੇ ਦਿਓ, ਫਲਾਣਾ ਕਰ। ਉਹ ਕਹਿੰਦੇ ਜੀ ਹਟ ਨਹੀਂ ਰਹੇ, ਕੁੱਟੋ ਸਾਰੇ। ਜਦੋਂ ਫੇਲ ਹੋ ਜਾਂਦੇ ਨੇ, ਉਹ ਰਾਜਾ ਹੈਰਾਨ ਹੋ ਕੇ ਮੰਤਰੀ ਨੂੰ ਕਹਿੰਦਾ, ਕਹਿੰਦਾ ਆਪਾਂ ਨਵੇਂ ਲੋਕ ਨਹੀਂ ਬਣਾ ਸਕਦੇ ਕਿਵੇਂ? Can't we create new people? ਮਤਲਬ ਉਹਨੇ ਇਹ ਸੈਂਟੈਂਸ ਵਰਤਿਆ। ਅਸਲ 'ਚ ਨਵੇਂ ਲੋਕ ਬਣਾਏ ਜਾ ਰਹੇ ਨੇ। ਅੱਜ ਦੀ ਡੇਟ ਦੇ ਵਿੱਚ ਜਿਹੜਾ ਟ੍ਰੇਡ ਯੂਨੀਅਨਿਜ਼ਮ ਹੈ, ਬਹੁਤ ਸਾਰਾ ਪ੍ਰੋਟੈਸਟ ਹੈ ਜਿਹੜਾ ਉਹ ਵਿਕਾਊ ਹੈ। ਬਹੁਤ ਸਾਰੇ ਪ੍ਰੋਟੈਸਟ ਫੇਕ ਖੜ੍ਹੇ ਕੀਤੇ ਜਾਂਦੇ ਨੇ। ਅੰਨਾ ਹਜ਼ਾਰੇ ਦੀ ਮੂਵਮੈਂਟ ਸਾਡੇ ਸਾਹਮਣੇ ਹੈ ਕਿ ਉਹ ਕਾਰਪੋਰੇਟ ਵਰਲਡ ਦੀ ਪ੍ਰੋਡਕਟ ਸੀਗੀ, ਹਾਈਪ ਕ੍ਰੀਏਟ ਕਰੀ ਗਈ, ਉਹ 'ਚੋਂ ਪਾਰਟੀਆਂ ਨਿਕਲ ਆਈਆਂ ਅੱਗੇ, India against corruption. ਪਰ ਉਹਨਾਂ ਹੀ ਦੋਸ਼ ਜਿਹੜੇ ਲੀਡਰ India against corruption ਵਾਲੇ ਸੀ, ਉਹੀ ਜੇਲ੍ਹਾਂ ਕੱਟ ਰਹੇ ਨੇ Corruption ਦੇ ਦੋਸ਼ਾਂ 'ਚ, ਆਪਣੇ ਸਾਹਮਣੇ ਆ ਇਹ ਗੱਲ।
ਸੋ ਇਸ ਕਰਕੇ ਇੱਕ ਵਿਅਕਤੀ ਜਾਂ ਆਪਾਂ ਉਹਨੂੰ ਦੋਸ਼ ਨਹੀਂ ਦੇ ਸਕਦੇ, ਸਾਡੇ ਸਾਹਮਣੇ ਇੱਕ ਗਿਰਾਵਟ ਆਈ ਹੈ ਅਸਲ ਦੇ ਵਿੱਚ। ਅਮਰਿੰਦਰ ਸਿੰਘ ਉਹਨਾਂ ਦੇ ਟਾਈਮ ਕਿਸੇ ਤੇ ਵੀ ਲਾਗੂ ਹੋ ਸਕਦੀ ਹੈ ਇਹ ਚੀਜ਼। ਮੈਨੂੰ ਕਿਸੇ ਨੇ ਦੱਸਿਆ ਸੀ, ਜਾਣਦੇ ਸੀ ਬੰਦੇ ਨੂੰ ਪਰਸਨਲੀ, ਥਾਣੇਦਾਰ ਸੀ ਕੋਈ, ਉਹ ਰਿਸ਼ਵਤ ਲੈਂਦਾ ਫੜਿਆ ਗਿਆ। ਦੱਸਿਆ ਸਾਨੂੰ ਉਹਨਾਂ ਨੇ ਵੀ ਉਹ ਫਲਾਣਾ ਰਿਸ਼ਵਤ ਲੈਂਦਾ। ਅਸੀਂ ਕਿਹਾ ਫਿਰ ਛੁੱਟਿਆ ਕਿਵੇਂ? ਕਹਿੰਦੇ ਰਿਸ਼ਵਤ ਦੇ ਕੇ ਛੁੱਟ ਗਿਆ। ਇਹ ਜਿਹੜੀਆਂ ਲਿਸਟਾਂ ਜਾਰੀ ਹੁੰਦੀਆਂ ਨੇ ਨਾ, ਅਸਲ ਦੇ ਵਿੱਚ ਰੇਟ ਵਧਾਉਣ ਲਈ ਹੁੰਦੀਆਂ ਨੇ ਕਈ ਵਾਰੀ, ਕਿ ਆਹ ਬੰਦਿਆਂ ਦੀਆਂ ਲਿਸਟਾਂ ਨੇ ਜਿਹੜੇ ਆਪ ਤਾਂ ਖਾ ਰਹੇ ਨੇ, ਉੱਪਰ ਤੱਕ ਪੂਰਾ ਨਹੀਂ ਦੇ ਰਹੇ। ਮੈਨੂੰ ਦੱਸੋ, ਆਪਾਂ ਬਾਕੀ ਛੱਡ ਦਈਏ ਇੰਡੀਵਿਜੂਅਲਸ ਨੂੰ, ਕੋਈ ਪਾਰਟੀ ਨੂੰ ਵੀ ਛੱਡ ਦਈਏ, ਜਿਹੜੇ ਦਫ਼ਤਰ ਦੇ ਬਾਹਰ ਏਜੰਟਾਂ ਦੇ ਖੋਖੇ ਲੱਗੇ ਹੋਣ ਕੰਮ ਕਰਾਉਣ ਦੇ ਲਈ, ਤੁਹਾਡਾ ਕੀ ਖਿਆਲ ਹੈ ਵੀ ਉਹ ਦਫ਼ਤਰ ਦੇ ਵਿੱਚ ਕੰਮ ਪਹਿਲਾਂ ਨੋਰਮਲੀ ਹੁੰਦਾ ਹੋਊਗਾ? ਜੇ ਮੈਂ ਕਿਤੇ ਬੈਠਾ, ਕੋਈ ਮੈਂ Tehsildar, ਡੀ ਸੀ ਅਫਸਰ ਮੈਂ ਲੱਗਿਆ ਹੋਇਆ, ਮੇਰੇ ਬਾਹਰ ਵੀਹ ਬੰਦੇ ਬੈਠੇ ਨੇ ਕਿ ਜੀ ਅਸੀਂ ਕੰਮ ਕਰਾਵਾਂਗੇ, ਇਹਦਾ ਮਤਲਬ ਮੈਂ ਕੰਮ ਨਹੀਂ ਕਰ ਰਿਹਾ ਨਾ ਠੀਕ ਆਪਣਾ। ਇਹ ਤਾਂ ਸਧਾਰਨ ਜਿਹੀ ਗੱਲ ਹੈ, ਇਹਦੇ 'ਚ ਕੋਈ ਰੋਕਟ ਸਾਇੰਸ ਪੜ੍ਹਨ ਦੀ ਲੋੜ ਨਹੀਂ ਹੈ। ਅੰਗਰੇਜ਼ਾਂ ਦੇ ਟਾਈਮ ਨਹੀਂ ਸੀ ਇਹ, ਬੇਗਾਨੇ ਸੀ ਉਹ ਹਾਲਾਂਕਿ। ਸੋ ਸਾਡੇ ਹੌਲੀ ਹੌਲੀ ਇਹ ਚੀਜ਼ਾਂ ਨਾ ਇੰਸਟੀਟਿਊਸ਼ਨਲਾਈਜ਼ ਹੋਈਆਂ ਨੇ। Corruption ਹੈ ਜਿਹੜੀ ਉਹ ਇੰਸਟੀਟਿਊਸ਼ਨਲਾਈਜ਼ ਹੋ ਗਈ, ਉਹ ਰੜਕਣੋਂ ਹੀ ਹਟ ਗਈ। ਜਿਹੜਾ ਆਮ ਬੰਦਾ ਇੰਨਾ ਫਸਿਆ, ਉਹ ਕਹਿੰਦਾ ਯਾਰ ਦੇ ਲੈ ਕੇ ਕੁਛ ਕਰਾ ਦਿਓ ਮੇਰਾ ਕੰਮ। ਚੰਡੀਗੜ੍ਹ ਬੰਦਾ ਆਇਆ ਹੈ, ਮਤਲਬ ਮਲੋਟ ਤੋਂ ਚੱਲ ਕੇ ਆਇਆ ਬੱਸ 'ਚ ਬਹਿ ਕੇ, ਉਹਨੂੰ ਬਾਬੂ ਕਹਿ ਦਿੰਦਾ ਕਿ ਜੀ ਪਰਸੋਂ ਨੂੰ ਆਇਓ ਜਾਂ ਸੌ ਰੁਪਈਆ ਦੇ ਦਿਓ। ਉਹ ਹਜ਼ਾਰ ਰੁਪਈਆ ਪਰਸੋਂ ਨੂੰ ਕਿਉਂ ਖਰਚ ਕੇ ਆਊਗਾ, ਉਹ ਸੌ ਦੇ ਦਊਗਾ। ਸੋ ਇਹ ਇਹ ਸਮਝਣ ਵਾਲੀ ਗੱਲ ਹੈ ਕਿ ਸਾਡਾ ਜਿਹੜਾ ਆਮ ਸਿਟੀਜ਼ਨ ਦਾ ਕਿਰਦਾਰ ਵੀ ਹੈ, ਉਹ ਵੀ ਅਸੀਂ ਰਲ ਗਏ ਹਾਂ ਇਹ ਚੀਜ਼ ਦੇ ਵਿੱਚ। ਕੋਈ ਕੋਈ ਇੱਕ ਬੰਦਾ ਵੀ ਤੁਹਾਨੂੰ ਨਹੀਂ ਮਿਲੂਗਾ ਜਿਹੜਾ ਇਸ ਤਰੀਕੇ ਨਾਲ ਖੜਾ ਹੋ ਜਾਵੇ ਕਿ ਨਹੀਂ ਮੈਂ ਨਹੀਂ ਕਰਨਾ ਇੱਦਾਂ। ਅਸੀਂ ਕਹਿੰਦੇ ਸਭ ਚੱਲਦਾ ਜੀ, ਜਾਂ ਅਸੀਂ ਕਹਿੰਦੇ ਸਾਨੂੰ ਕੀ ਮੈਨੂੰ ਕੀ। ਇਹਦੇ ਚੋਂ ਇਹ ਕਲਚਰ ਡਿਵੈਲਪ ਹੋਇਆ, ਇਹਦੇ ਚੋਂ ਫਿਰ ਇਹ ਨੇਚਰਲੀ ਜਦ ਜਿੱਦਾਂ ਦਾ ਮੈਂ ਹਾਂ, ਜਥਾ ਪਰਜਾ ਤਥਾ ਰਾਜਾ, ਜਥਾ ਰਾਜਾ ਤਥਾ ਪਰਜਾ। ਜਿਹੜੇ ਇਮਾਨਦਾਰ ਅਫਸਰ ਨੇ, ਤੁਸੀਂ ਇਹ ਸੈਕਟ ਤੁਸੀਂ ਤਾਂ ਮੇਰੇ ਨਾਲੋਂ ਜ਼ਿਆਦਾ ਜਾਣਦੇ, ਇਮਾਨਦਾਰ ਅਫਸਰ ਨੇ ਜਿਹੜੇ ਵਿਚਾਰੇ ਉਹ ਡਰੇ ਰਹਿੰਦੇ ਨੇ,
ਇਹਦੇ ਨਾਲ ਜੀ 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 ਹੂੰ ਬਿਲਕੁਲ ਠੀਕ।
ਆਈਸੋਲੇਟਡ ਰਹਿੰਦੇ ਨੇ, ਫਰਸਟ੍ਰੇਟਡ ਹੁੰਦੇ ਨੇ। ਉਹਨਾਂ ਦੀਆਂ ਈਵਨਿੰਗਸ ਇਕੱਲਿਆਂ ਦੀਆਂ ਨਿਕਲਦੀਆਂ ਨੇ। ਕੇ ਪੀ ਐਸ ਵਰਗੇ ਰਿਟਾਇਰਡ ਜਿਹੜੇ ਅਫੀਸਰ ਵੀ ਸੀ, ਉਹਨਾਂ ਨੂੰ ਵੀ ਪੇਟੀਆਂ ਦਾਰੂ ਦੀਆਂ ਜਾਂਦੀਆਂ ਸੀ। ਜਿਹੜੇ ਪ੍ਰਿਵਿਲੇਜ ਨੂੰ ਯੂਜ਼ ਟੂ ਹੋਏ ਨੇ, ਉਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਵੀ ਪ੍ਰਿਵਿਲੇਜ ਮਿਲਦੇ ਨੇ। ਮਤਲਬ ਇਹ ਸਮਾਜ ਸਾਡੇ ਸਾਹਮਣੇ ਹੈ, ਇਹ ਕੋਈ ਕੋਈ ਲੁਕਿਆ ਛਿਪਿਆ ਨਹੀਂ ਹੈ ਆਪਣੇ ਆਪ ਦੇ ਵਿੱਚ। ਇਕੱਲੀ ਇਮਾਨਦਾਰੀ ਨੂੰ ਲੈ ਕੇ ਇੱਕ ਬੰਦਾ ਆਪਣੇ ਕੁੱਤੇ ਨੂੰ ਸੈਰ ਕਰਾਉਂਦਾ ਫਿਰਦਾ ਹੈ, ਉਹਨੂੰ ਹੌਲੀ ਹੌਲੀ ਲੱਗਣ ਲੱਗ ਜਾਂਦਾ ਕਿ ਬਾਕੀ ਸਾਰੇ ਇਕੱਠੇ ਨੇ ਯਾਰ, ਮੈਂ ਇਕੱਲਾ ਹੀ ਕਿਉਂ? ਘਰ ਵਾਲੀ ਉਹ ਤੁਹਾਨੂੰ ਗਾਲਾਂ ਕੱਢਣ ਲੱਗ ਜਾਂਦੀ ਹੈ ਵੀ ਤੂੰ ਕਰਿਆ ਕੀ ਹੈ, ਨਿਆਣੇ ਤੁਹਾਨੂੰ ਕਹਿਣ ਲੱਗ ਜਾਂਦੇ ਨੇ।
ਕਿ ਜੀ ਆਹੀ ਹੈ ਤੁਹਾਡੀ ਖੱਟੀ ਕਮਾਈ, ਉਹ ਫਲਾਣੇ ਦਾ ਦੇਖੋ। ਇੱਕ ਲੜਕੀ ਮੇਰੇ ਸਾਹਮਣੇ ਦੀ, ਮੈਂ ਸਕੂਲ ਦੀ ਗੱਲ ਦੱਸਦਾ, ਮਤਲਬ ਸ਼ਾਇਦ ਇਹ ਮੇਰਾ ਖਿਆਲ ਹੈ ਕਿਸੇ ਸੀਰੀਅਲ 'ਚ ਵੀ ਕਿਸੇ ਨੇ ਰਿਪੀਟ ਕਰੀ ਸੀ ਗੱਲ। ਉਹ ਲੜਕੀ ਦੂਜੀ ਨੂੰ ਕਹਿੰਦੀ ਹੈ, ਕਹਿੰਦੀ ਉਸਕਾ ਉਸਕਾ ਫਾਦਰ, ਕਹਿੰਦੀ ਬੜਾ ਅਜੀਬ ਆਦਮੀ ਹੈ। ਉਹ ਕਹਿੰਦੀ ਵੀ ਕੀ ਗੱਲ? ਕਹਿੰਦੀ ਉਹ ਰਿਸ਼ਵਤ ਹੀ ਨਹੀਂ ਲੇਤਾ। ਮਤਲਬ ਹੈਰਾਨੀ ਦੇ ਨਾਲ ਬੱਚਾ ਦੂਜੇ ਨੂੰ ਕਹਿ ਰਿਹਾ ਵੀ ਉਹਦਾ ਪਿਓ ਐਸਾ ਬੰਦਾ ਹੈ ਵੀ ਐਡਾ ਕਮਲਾ ਵੀ ਰਿਸ਼ਵਤ ਹੀ ਨਹੀਂ ਲੈਂਦਾ।
ਅੱਛਾ।
ਉਹ ਦੇਖੋ ਤੁਸੀਂ, ਅਸੀਂ ਤਾਂ ਮੈਂ ਸ਼ੁਕਰ ਕਰਦਾ ਹੁੰਦਾ ਸਵੇਰੇ ਸ਼ਾਮ ਪਰਮਾਤਮਾ ਦਾ ਕਿ ਸਾਨੂੰ ਕਿੱਤਾ ਇਹੋ ਜਿਹਾ ਮਿਲਿਆ ਟੀਚਿੰਗ ਦਾ ਜਿਹ 'ਚ ਮਜਬੂਰੀ ਨਹੀਂ ਕਰਪਟ ਹੋਣਾ। ਬਹੁਤ ਸਾਰੇ ਮਹਿਕਮੇ ਤਾਂ ਐਸੇ ਨੇ, ਜਿਵੇਂ ਪੁਲਿਸ ਹੀ ਹੈ, ਮਤਲਬ ਮੈਂ ਕਿਸੇ ਪੁਲਿਸ ਅਫੀਸਰ ਨਾਲ ਮੇਰੀ ਗੱਲ ਹੋ ਰਹੀ ਸੀ, ਮਤਲਬ ਉਹਦੇ ਉੱਥੇ ਮਜਬੂਰੀ ਹੈ। ਜੇ ਤੁਸੀਂ ਤਰੱਕੀ ਕਰਨੀ ਹੈ, ਜੇ ਤੁਸੀਂ ਕਾਮਯਾਬੀ ਦੇ ਮੀਟਰ ਉੱਥੇ ਰੱਖਣੇ ਨੇ, ਅਦਰਵਾਈਜ਼ ਤੁਹਾਨੂੰ ਕਮਲੇ ਸਮਝਿਆ ਜਾਊਗਾ।
ਹੂੰ
ਸੋ ਇੰਸਟੀਟਿਊਸ਼ਨਲਾਈਜੇਸ਼ਨ ਜਿਹੜੀ Corruption ਦੀ ਹੋਈ, ਫਿਰ ਮਾਰਕੀਟ ਨੇ ਇਹਨੂੰ ਬਹੁਤ ਪੱਕੀ ਹੋਈ ਕਰਤਾ ਆ ਕੇ। ਤੁਸੀਂ ਦੇਖੋ ਨਾ, ਇੱਕ ਟਾਈਮ ਸੀ ਕਿ ਬਦਲੀਆਂ ਦੇ ਪੈਸੇ ਲੈ ਲੈਂਦੇ ਸੀ ਪੋਲੀਟੀਸ਼ੀਅਨ।
ਹੂੰ
ਆ ਪੀ ਪੀ ਐਸ ਸੀ ਦਾ ਕਿੱਡਾ ਵੱਡਾ ਸਕੈਮ ਹੋਇਆ। ਹੁਣ ਹੁਣ ਰਿਕਰੂਟਮੈਂਟਾਂ ਦੇ ਬਦਲੀਆਂ ਦੇ ਪੈਸੇ ਤੇ ਲੋੜ ਹੀ ਕੋਈ ਨਹੀਂ ਹੈ। ਹੁਣ ਤਾਂ ਕਾਰਪੋਰੇਟ ਵਰਲਡ ਆ ਗਿਆ।
ਹੁਣ ਤਾਂ ਮਾਫੀਆ ਬਣ ਗਿਆ।
ਹਾਂ, ਇਹ ਪਰਚੂਨ ਦੇ ਪੈਸੇ ਨੇ ਤਾਂ ਉਹ ਤਾਂ ਤੁਹਾਨੂੰ ਇੱਕ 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 ਫੈਸਲੇ ਦੇ ਹੀ, ਮਤਲਬ ਮੈਂ ਤੁਹਾਨੂੰ ਦੱਸਦਾ ਵੀ ਮੈਨੂੰ ਬਹੁਤ ਟੌਪ ਦੇ ਬੰਦੇ, ਤੁਸੀਂ ਮੰਨ ਮੰਨ ਕੇ ਚੱਲੋ ਮਤਲਬ ਸੀ ਐਮ ਲੈਵਲ ਦੇ ਬੰਦੇ ਨੇ ਮੈਨੂੰ ਇਹ ਗੱਲ ਦੱਸੀ Punjab ਦੇ ਵਿੱਚ, ਹੁਣ ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਕਿ ਜਿਹੜਾ ਥਰਮਲ ਪਲਾਂਟ ਹੈ, ਉਹ ਜ਼ਮੀਨ ਹੈ ਜਿਹੜੀ, ਉਹਦਾ ਕਿਸੇ ਕੰਪਨੀ ਨੂੰ ਠੇਕਾ ਦੇ ਦਿੱਤਾ ਗਿਆ ਸੀ, ਜਿਹੜਾ ਇਸ ਸਰਕਾਰ ਨੇ ਆ ਕੇ ਕੈਂਸਲ ਕੀਤਾ ਹੈ।
ਅੱਛਾ ਜੀ।
ਅਰਬਾਂ ਖਰਬਾਂ ਦੀ ਉਹ 'ਚ ਰਿਸ਼ਵਤ ਹੋਈ ਹੋਣੀ ਆ, ਉਹ ਮਤਲਬ ਕੁਛ ਰੁਪਈਆਂ ਦੇ ਬੇਸ ਤੇ ਇੱਕ ਇੱਕ ਏਕੜ ਦਿੱਤਾ ਜਾ ਰਿਹਾ ਸੀ। ਸੋ ਜਿਹੜੀ ਇਹ ਲੈਂਡ ਅਕਵਾਇਰ ਹੋ ਰਹੀ ਹੈ, ਜਿਹੜੀਆਂ ਸੜਕਾਂ ਬਣ ਰਹੀਆਂ, ਜਿਹੜੇ ਟੋਲ ਲੱਗ ਰਹੇ ਨੇ, ਇਹ ਇੰਸਟੀਟਿਊਸ਼ਨਲਾਈਜ਼ਡ Corruption ਦਾ ਇੱਕ ਹਿੱਸਾ ਹੈ ਇਹਦੇ ਵਿੱਚ ਬਹੁਤ ਵੱਡਾ। ਸੋ ਆਹ ਗਰੁੱਪ ਆਫ ਕਾਲਜਸ ਤੁਸੀਂ ਕਦੇ ਖੋਲ੍ਹ ਕੇ ਦੇਖੋ ਨਾ, ਗਰੁੱਪ ਆਫ ਜਿਹੜੇ ਹਸਪੀਟਲ ਬਣੇ ਹੋਏ ਨੇ, ਤੁਸੀਂ ਬੈਂਕਾਂ ਦੇ ਕਰਜ਼ਿਆਂ ਨੂੰ ਜਾ ਕੇ ਦੇਖੋ। ਮਤਲਬ ਇੱਕ ਮੈਨੇਜਰ ਨੇ ਮੈਨੂੰ ਇਹ ਖੁਦ ਗੱਲ ਦੱਸੀ, ਕਹਿੰਦਾ ਜੀ ਉੱਥੇ ਘਰ ਜਾ ਕੇ ਦੇ ਕੇ ਆਉਣਾ ਪੈਂਦਾ ਪਾਸ ਕਰਕੇ ਕਰਜ਼ਾ, ਤੇ ਇੱਕ ਕੋਈ ਮਾਮੂਲੀ ਔਰਤ ਵਿਚਾਰੀ ਕੋਆਪਰੇਟਿਵ ਦਾ ਜਾਂ ਕੋਈ ਕਰਜ਼ਾ ਕੋਈ ਕਿਸਾਨ ਲੈ ਲਵੇ, ਉਹਨੂੰ ਖੁਦਕੁਸ਼ੀ ਕਰਨੀ ਪੈਂਦੀ ਹੈ। ਤੁਸੀਂ ਸੁਣਿਆ ਕਦੇ ਕਿਸੇ ਕਾਰਪੋਰੇਟ ਨੇ ਕਰਜ਼ੇ ਕਰਕੇ, ਡਿਫਾਲਟਰ ਹੋਣ ਕਰਕੇ ਖੁਦਕੁਸ਼ੀ ਕਰੀ ਹੋਵੇ ਕਿਸੇ ਬਿਜ਼ਨਸਮੈਨ ਨੇ? ਇਹ ਕਿਸਾਨ ਹੀ ਕਿਉਂ ਕਰਦੇ ਨੇ? ਜਦੋਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਦੇਖਦੇ ਹੋ ਨਾ ਰਵਿੰਦਰ ਜੀ, ਮਤਲਬ ਸਾਡਾ ਤਾਂ ਚਲੋ ਸਬਜੈਕਟ ਰਿਹਾ, ਮੈਂ ਪਰ ਚਾਂਸ ਹੀ ਐਕਸੀਡੈਂਟਲੀ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਹੋ ਰਹੇ ਜਿਹੇ ਏਰੀਆ 'ਚ ਆਉਂਦੇ ਰਹੇ ਜਿਹੜੇ ਅਪਲਾਈਡ ਸੀਗੇ ਤੇ ਲੋਕਾਂ ਨਾਲ ਵਾਹ ਵੀ ਪਿਆ, ਉਦੋਂ ਤੁਹਾਨੂੰ ਸਮਝ ਲੱਗਦੀ ਹੈ ਕਿ ਇਹ ਤਾਂ ਅਸੀਂ ਬਹੁਤ ਹੀ ਬਹੁਤ ਹੀ ਹੋਰ ਤਰ੍ਹਾਂ ਦੇ ਇੱਕ ਡੁੱਬ ਰਹੇ ਜਹਾਜ਼ 'ਚ ਬੈਠੇ ਹਾਂ। ਮਤਲਬ ਟਾਈਟੈਨਿਕ ਤੋਂ ਵੀ ਜ਼ਿਆਦਾ ਖਤਰੇ ਵਾਲੀ ਗੱਲ ਹੈ ਇਹ ਅਸਲ 'ਚ।
ਅੱਛਾ
ਪਰ ਉਹਦੇ 'ਚ ਉਹਦੇ 'ਚ ਸ਼ਾਮਲ ਹਾਂ ਅਸੀਂ ਸਾਰੇ ਕਿਸੇ ਨਾ ਕਿਸੇ ਰੂਪ 'ਚ, ਚਾਹੇ ਅਸੀਂ ਦੇਖ ਕੇ ਅਣਡਿੱਠ ਕਰ ਰਹੇ ਹਾਂ, ਚਾਹੇ ਅਸੀਂ ਉਹਦੇ 'ਚ ਥੋੜ੍ਹਾ ਬਹੁਤ ਬੈਨੀਫਿਸ਼ਰੀ ਹੈਗੇ ਹਾਂ, ਸਟੇਕ ਹੋਲਡਰ ਹੈਗੇ ਹਾਂ। ਮਤਲਬ ਤੁਹਾਨੂੰ ਮੈਂ ਇੱਕ ਟ੍ਰੇਡ ਯੂਨੀਅਨਿਜ਼ਮ ਦੀ ਲਾਸਟ ਗੱਲ ਦੱਸਦਾ।
ਜੀ।
ਉੱਨੀ ਸੌ ਅੱਸੀ ਦੇ ਵਿੱਚ ਜਦੋਂ ਝਗੜੇ ਹੋਏ, ਸਿਆਪਾ ਹੋਇਆ ਸਾਰਾ ਕੁਛ, Punjab ਯੂਨੀਵਰਸਿਟੀ ਤੋਂ ਲੈ ਕੇ ਸਾਰੇ, ਮਤਲਬ Punjab ਯੂਨੀਵਰਸਿਟੀ ਨੂੰ ਛੱਡ ਕੇ ਸੌਰੀ, ਸਾਰੇ ਕਾਲਜਾਂ 'ਚ ਐਸੋਸੀਏਸ਼ਨਾਂ ਹੁੰਦੀਆਂ ਸੀ ਸਟੂਡੈਂਟਾਂ ਦੀਆਂ, ਉਹ ਬੰਦ ਕਰ ਦਿੱਤੀਆਂ ਗਈਆਂ।
ਤੁਸੀਂ ਕਿਸੇ ਲੈਫਟਿਸਟ, ਰਾਈਟਿਸਟ, ਸਿੱਖ ਫੈਡਰੇਸ਼ਨ, A B V P ਤੋਂ ਲੈ ਕੇ ਸੁਣਿਆ ਕਿਸੇ ਨੇ ਮੰਗ ਕਰੀ ਹੋਵੇ ਕਿ Punjab ਦੇ ਵਿੱਚ ਕਾਲਜਾਂ, ਯੂਨੀਵਰਸਿਟੀਆਂ 'ਚ ਇਲੈਕਸ਼ਨਾਂ ਕਰਾਈਆਂ ਜਾਣ ਸਟੂਡੈਂਟਾਂ ਦੀਆਂ, ਉਹਨਾਂ ਦੀ ਵੀ ਨੁਮਾਇੰਦਾ ਬੋਡੀ ਹੋਣੀ ਚਾਹੀਦੀ ਹੈ?
ਜਾਂ ਇਸ ਮਸਲੇ ਤੇ ਕੋਈ ਵੱਡੀ ਕਾਨਫਰੰਸ, ਕੋਈ ਰੈਲੀ, ਕੋਈ ਇਕੱਠ ਹੋ ਗਿਆ ਹੋਵੇ?
ਪਾਰਟੀ ਕਿਸੇ ਪਾਰਟੀ ਨੇ, ਕਿਸੇ ਐਸੋਸੀਏਸ਼ਨ ਨੇ ਕੋਈ ਮੰਗ ਕਰੀ ਹੈ ਕਦੇ? ਕਿਉਂ ਨਹੀਂ ਕਰ ਰਹੇ? ਕਿਉਂਕਿ ਜਿਹੜੇ ਧੰਦੇ ਉਹਨਾਂ ਨੇ ਉਹ ਬਣ ਕੇ ਕਰਨੇ, ਉਹ ਚੱਲ ਰਹੇ ਨੇ। ਹਰ ਸਾਲ ਜਦੋਂ ਸੈਸ਼ਨ ਖੁੱਲ੍ਹਦੇ ਨੇ, ਅੱਠ ਅੱਠ ਪ੍ਰਧਾਨ ਬਣ ਜਾਂਦੇ ਨੇ ਇੱਕ ਕਾਲਜ ਦੇ ਵਿੱਚ, ਔਰ ਉਹ ਅੱਠ ਅੱਠ ਪ੍ਰਧਾਨਾਂ ਦੇ ਪਿੱਛੇ ਕੋਈ ਪਾਰਟੀ ਹੁੰਦੀ ਹੈ। ਆ ਵਿਚਾਰੇ ਲਾਰੈਂਸ ਬਿਸ਼ਨੋਈ ਹੁਣੀ ਇੱਦਾਂ ਹੀ ਬਣੇ ਨੇ ਅਸਲ 'ਚ। ਇਹ ਇੱਕ ਹੋਰ ਹਿੱਸਾ ਹੈ Corruption ਦਾ, ਇਹ ਤੇ ਆਪਾਂ ਫੇਰ ਕਿਤੇ ਕਰਾਂਗੇ, ਪਰ ਟ੍ਰੇਡ ਯੂਨੀਅਨਿਜ਼ਮ ਦੀ ਡੀਜਨਰੇਸ਼ਨ ਹੈ ਜਿਹੜੀ। ਸੋ ਲਿਸਟਾਂ ਜਿੰਨੀਆਂ ਮਰਜ਼ੀ ਜਾਰੀ ਕਰੀ ਜਾਣ, ਉਹਦਾ ਕੋਈ ਕੋਈ ਮਤਲਬ ਨਹੀਂ। ਇਹ ਇੱਕ ਪਬਲਿਕ ਪਾਰਟੀਸਪੇਸ਼ਨ ਦੇ ਨਾਲ ਕਿਰਦਾਰ ਬਿਲਡਿੰਗ ਦੀ ਪੂਰੀ, ਮਤਲਬ ਪਹਿਲੀ ਨੀਂਹ ਦੀ ਇੱਟ ਤੋਂ ਲੈ ਕੇ ਬੜਾ ਕੁਝ ਚੇਂਜ ਕਰਨ ਵਾਲਾ ਹੈ। ਪਰ ਜੇ ਨਹੀਂ ਚੇਂਜ ਹੋਊਗਾ ਤਾਂ ਸਿਸਟਮ ਢਹਿ ਜਾਊਗਾ। ਥੋੜ੍ਹੇ ਲੋਕ ਚਾਹੇ ਆਉਣ, ਪਰ ਚੰਗਾ ਸਿਸਟਮ ਫਿਰ ਨਵਾਂ ਇਮਰਜ ਜ਼ਰੂਰ ਕਰੂਗਾ, ਕਿਉਂਕਿ ਹਿਸਟੋਰੀਕਲ ਲਾਅ ਹੈ ਇਹ ਆਪਣੇ ਆਪ 'ਚ, ਇਵੇਂ ਹੀ ਹੁੰਦਾ।
ਇੱਕ ਲਾਸਟ ਸਵਾਲ ਹੈ, ਉਹਦਾ ਬਰੀਫ 'ਚ ਜਵਾਬ ਦੇ ਦਿਓ। ਜਿਵੇਂ ਹਰਿਆਣੇ ਨੇ ਲਿਸਟ ਜਾਰੀ ਕੀਤੀ, Punjab ਦੇ ਵਿੱਚ ਜਦੋਂ ਕਈ ਵਾਰੀ ਇਸ ਤਰ੍ਹਾਂ ਦੀ ਲਿਸਟ ਬਣਦੀ ਹੈ ਜਾਂ ਕੋਈ ਰੈਵਨਿਊ ਦਾ ਬੰਦਾ ਫੜਿਆ ਜਾਂਦਾ ਹੈ, ਤਾਂ ਰੈਵਨਿਊ ਅਫਸਰ, ਖਾਸ ਕਰਕੇ Tehsildar, Patwari ਧਮਕੀ ਦਿੰਦੇ ਆ ਵੀ ਅਸੀਂ Vigilance ਅਫਸਰਾਂ ਦੀਆਂ ਜਾਂ ਆਈਏਐਸ ਅਫਸਰਾਂ ਦੀਆਂ ਪ੍ਰਾਪਰਟੀਆਂ ਨਸ਼ਰ ਕਰ ਦਿਆਂਗੇ, ਕਿਉਂਕਿ ਬਸਤਾ ਤਾਂ ਉਹਨਾਂ ਕੋਲ ਹੁੰਦਾ, ਪਰ ਉਹ ਸਿਰਫ ਡਰਾਵਾ ਦਿੰਦੇ ਆ, ਨਾ ਕਦੇ ਨਸ਼ਰ ਕਰਦੇ ਆ। ਉਸ ਤੋਂ ਬਾਅਦ Vigilance ਦੀ ਜਾਂ Corruption ਵਿਰੋਧੀ ਮੁਹਿੰਮ ਵੀ ਠੱਪ ਹੋ ਜਾਂਦੀ ਹੈਗੀ ਜਿਹੜੀ। ਮਤਲਬ ਇਹ ਇੱਕ ਦੂਜੇ ਨੂੰ ਅੱਖਾਂ ਦਿਖਾਉਣ ਵਾਲਾ, ਇੱਕ ਦੂਜੇ ਨੂੰ ਐਕਸਪੋਜ਼ ਕਰਨ ਵਾਲਾ ਸਿਰਫ ਇੱਕ ਦੂਜੇ ਦੇ ਪਰਦੇ ਕੱਜਣ ਵਾਸਤੇ ਹੈ ਜਾਂ ਕੁਝ ਮਤਲਬ ਕਰਨਾ ਵੀ ਹੈ, ਜਾਂ ਭ੍ਰਿਸ਼ਟਾਚਾਰ ਸਿਰਫ ਕਾਗਜ਼ੀ ਖਤਮ ਕੀਤਾ ਜਾਂਦਾ ਹੈ?
ਨਹੀਂ, ਉਹ ਤਾਂ ਦੇਖੋ, ਉਹ ਨੈਗੋਸ਼ੀਏਸ਼ਨ ਹੈ ਹਿੱਸੇ ਪੱਤੀ ਦੀ। ਉਹ ਡਰਾਉਂਦੇ ਨੇ ਕਿ ਤੁਸੀਂ ਮਤ ਦੇਖੋ, ਅਸੀਂ ਤੁਹਾਡੀਆਂ ਲਿਸਟਾਂ ਦੇ ਦਾਂਗੇ। ਮਤਲਬ ਹਾਈ ਕੋਰਟ ਨੇ ਇੱਕ ਨਸ਼ੇ ਤਸਕਰਾਂ ਦੀ ਲਿਸਟ ਜਾਰੀ ਕਰੀ ਸੀ, ਸ਼ਾਇਦ ਚਾਲੀ ਸੀਗੇ ਉਹਦੇ 'ਚ, ਕੋਈ ਐਕਸ਼ਨ ਨਹੀਂ ਹੋਇਆ ਉਹਦੇ 'ਤੇ, ਕਿਉਂਕਿ ਪਬਲਿਕ ਰੈਜ਼ਿਸਟੈਂਸ ਬਿਲਕੁਲ ਖਤਮ ਹੋ ਗਈ ਹੈ। ਕੋਈ ਓਪੋਜੀਸ਼ਨ ਵੀ ਕਦੇ ਕੋਈ ਉਹ ਸਵਾਲ ਨਹੀਂ ਚੱਕਦੀ। ਲਗਭਗ ਸਾਰੇ ਬੰਦਿਆਂ ਨੇ ਰੀਕਨਸਾਈਲ ਕਰ ਲਿਆ ਕਿ ਇਵੇਂ ਹੀ ਚੱਲਣਾ, ਇਹਦੇ 'ਚ ਕੋਈ ਚੇਂਜ ਨਹੀਂ ਆਉਣੀ, ਇਹਦੇ 'ਚੋਂ ਜਿੰਨਾ ਕੁ ਬੈਨੀਫਿਟ ਲਿਆ ਜਾਂਦਾ ਉਹ ਲੈ ਲਿਆ ਜਾਵੇ। ਇੱਕ ਪਾਰਟੀ ਨਹੀਂ ਦੂਜੀ 'ਚ ਚਲੇ ਜਾਓ, ਦੂਜੀ ਨਹੀਂ ਤੀਜੀ 'ਚ ਚਲੇ ਜਾਓ। ਆਪਾਂ ਦੇਖਿਆ ਨਾ, ਜਿਹੜੀਆਂ ਵਿਧਾਨ ਸਭਾ 'ਚ ਬਹਿਸਾਂ ਤੋਂ ਵੀ ਆਪਾਂ ਦੇਖਿਆ ਨਾ, ਜਿਹੜੇ ਲੋਕ ਸੰਗਲ ਚੱਕੀ ਆਉਂਦੇ ਸੀ, ਤੀਏ ਦਿਨ ਉਸੇ ਪਾਰਟੀ 'ਚ ਚਲੇ ਗਏ। ਨਾ ਪਾਰਟੀ ਨੂੰ ਉਹਨਾਂ 'ਤੇ ਕੋਈ ਇਤਰਾਜ਼ ਹੋਇਆ, ਨਾ ਉਹਨੂੰ ਖੁਦ 'ਤੇ ਹੋਇਆ। ਕਮਾਲ ਦੇਖੋ ਨਾ ਤੁਸੀਂ ਆਪਣੇ ਆਪ 'ਚ। ਔਰ ਵੋਟਰ ਨੇ ਜਿਹੜੇ, ਉਹਨੇ ਵੋਟਾਂ ਵੀ ਪਾਤੀਆਂ ਦੁਬਾਰਾ। ਸੋ ਕਿਹਨੂੰ ਕਿਹਨੂੰ ਆਪਾਂ ਦੋਸ਼ ਦੇਵਾਂਗੇ ਉਸ ਗੱਲ ਦੇ ਵਿੱਚ? ਸੋ ਇਹ ਲਿਸਟਾਂ ਲੁਸਟਾਂ ਦੀ ਜਿਹੜੀ ਪੋਲੀਟਿਕਸ ਹੈ ਸਾਰੀ ਦੀ ਸਾਰੀ, ਬੇਸਿਕਲੀ ਨੈਗੋਸ਼ੀਏਸ਼ਨ ਦੀ ਪੋਲੀਟਿਕਸ ਹੈ ਕਿ ਕਿਹਨੂੰ ਹਿੱਸਾ ਕਿੰਨਾ ਰੀਨੈਗੋਸ਼ੀਏਟ ਕਰਨ ਦੀ ਲੋੜ ਹੈ ਵੀ ਤੁਸੀਂ ਭਾਈ ਮਹੀਨਾ ਤੁਹਾਡਾ ਨਹੀਂ ਆਇਆ ਹੈਗਾ। ਮਤਲਬ ਇਹ ਇੱਦਾਂ ਦੀ ਖੇਡ ਹੈਗੀ ਹੈ। ਸੋ ਆਮ ਬੰਦਾ ਜਿਹੜਾ ਤੁਹਾਡੇ ਮੇਰੇ ਵਰਗਾ ਹੈ, ਪਹਿਲੀ ਗੱਲ ਤਾਂ ਉਹ ਆਪਣੇ ਆਪ ਨੂੰ ਹੀ ਸੰਭਾਲੇ, ਆਪਣੀ ਆਤਮਾ ਨੂੰ ਹੀ ਸੰਭਾਲੇ, ਨੰਬਰ ਵਨ ਤਾਂ। ਨੰਬਰ ਦੋ, ਅਸੀਂ ਘੱਟੋ ਘੱਟ ਇਹਨੂੰ ਹੋਰ ਫੈਲਾਉਣ ਵਾਲਾ ਨਾ ਬਣੀਏ।
ਔਰ ਕੋਈ ਬੰਦਾ, ਮੈਂ ਤੁਹਾਨੂੰ ਦੇਖੋ ਇਮਾਨਦਾਰੀ ਨਾਲ ਮੈਂ ਤੁਹਾਨੂੰ ਗੱਲ ਦੱਸਦਾ, ਕਿਸੇ ਮਾਂ ਨੇ ਕਦੇ ਇਹ ਫੈਸਲਾ ਕਰਕੇ ਪਾਠ ਕਰਕੇ ਨਹੀਂ ਕੋਈ ਪੁੱਤ ਜੰਮਿਆ ਵੀ ਆ ਮੈਂ Corruption ਲਈ ਜੰਮ ਰਹੀ ਹਾਂ। ਇਹ ਸਾਡਾ ਸਿਸਟਮ ਕਰਕੇ ਹੋਇਆ, ਉਹਦੇ 'ਚ ਇਨਫੈਕਸ਼ਨ ਮਤਲਬ ਕੋਵਿਡ ਦੀ ਤਰ੍ਹਾਂ ਇੱਕ ਦੂਜੇ ਨੂੰ ਹੋ ਜਾਂਦੀ ਹੈ। ਪਰ ਜਦੋਂ ਜਾਗਣਗੇ ਤਾਂ ਕੋਈ ਐਡੀ ਗੱਲ ਨਹੀਂ, ਕਿੱਥੇ ਲੈ ਜਾਣੇ ਨੇ ਪੈਸੇ, ਕੋਈ ਨਾਲ ਥੋੜ੍ਹਾ ਬਾਦਲ ਸਾਹਿਬ ਨਾਲ ਥੋੜ੍ਹਾ ਲੈ ਗਏ ਬੱਸਾਂ ਉੱਪਰ ਨੂੰ, ਇੱਥੇ ਹੀ ਫਿਰਦਾ ਨਾ ਸਾਰਾ ਕੁਛ ਸਮਾਨ। ਸੋ ਇੰਨੇ ਇੰਨੀ ਲੋੜ ਨਹੀਂ ਇੰਨੇ ਲਾਲਚ ਦੀ। ਲਾਲਚ ਦੇ ਨਾਲ ਫਿਰ ਡਰ ਆ ਜਾਂਦਾ ਹੈ, ਕਿਉਂਕਿ ਅਰਬਨਾਈਜੇਸ਼ਨ ਹੋ ਰਹੀ ਹੈ, ਬਿਲਡਰ ਮਾਫੀਆ ਆ ਗਿਆ, ਘਰੇ ਹੀ ਪਹੁੰਚ ਜਾਂਦਾ ਸਾਰਾ, ਉਹਦੀ ਜ਼ਰੂਰਤ ਨਹੀਂ ਹੈ। ਉਹ ਤੋਂ ਬਿਨਾਂ ਸੋਹਣੀ ਜ਼ਿੰਦਗੀ ਸੌਖੀ ਲੰਘ ਸਕਦੀ ਹੈ। ਅਸੀਂ ਮੈਂ ਬਹੁਤ ਸਾਰੇ ਟੀਚਰਾਂ ਨੂੰ ਜਾਣਦਾ, ਟੀਚਿੰਗ ਦੇ ਵਿੱਚ ਕਾਫੀ ਹਿੱਸਾ ਐਸਾ ਹੈਗਾ ਕਿ ਜਿਹੜੇ ਉਹ ਹੱਸਦੇ ਹੁੰਦੇ ਨੇ। ਸਾਡੇ ਤਾਂ ਲਤੀਫਾ ਹੁੰਦਾ ਸੀ, ਉਹ ਕਿਸੇ ਨੇ ਕਿਹਾ ਨਾ, ਕਹਿੰਦਾ ਵੀ ਮੈਂ ਕਹਿੰਦਾ ਜੇ ਮੈਨੂੰ ਬਿਰਲੇ ਜਿੰਨੇ ਪੈਸੇ ਜਾਂ ਟਾਟੇ ਜਿੰਨੇ ਹੋਣ ਮੇਰੇ ਕੋਲ, ਮੈਂ ਉਹ ਤੋਂ ਅਮੀਰ ਹੋ ਜਾਊਂਗਾ। ਉਹ ਦੂਜਾ ਕਹਿੰਦਾ ਤੂੰ ਉਹਦੇ ਨਾਲੋਂ ਅਮੀਰ ਕਿੱਦਾਂ ਹੋ ਜਾਏਗਾ? ਕਹਿੰਦਾ ਆਪਾਂ ਇੱਕ ਅੱਧੀ ਟਿਊਸ਼ਨ ਵੀ ਕੁੱਟ ਲਿਆ ਕਰਨੀ ਹੈ ਨਾ। ਲੈਵਲ ਲੈਵਲ ਹੀ ਇੰਨਾ
ਸੋਚ ਦਾ ਲੈਵਲ ਤਾਂ ਉੱਥੇ ਹੀ ਹੈ ਨਾ,
ਉਸ ਦਾ ਲੈਵਲ ਹੀ ਉੱਥੇ ਤੱਕ ਖੜਾ ਹੈ, ਪਰ Corruption ਵੀ ਉਸ ਲੈਵਲ ਦੀ ਉਹ ਕਰਨੀ ਹੈ ਜੇ ਕਰਨੀ ਹੈ ਤਾਂ। ਸੋ ਪਰ ਇਹ ਹੈ ਕਿ ਕੋਈ ਮੁਕਤ ਨਹੀਂ ਹੈ ਸਾਡਾ ਮਹਿਕਮਾ ਟੀਚਿੰਗ, ਕੋਈ ਸਿਰਫ ਇਹ ਹੈ ਵੀ ਕਿਤੇ ਕੰਪਲਸ਼ਨ ਹੈ, ਕਿਤੇ ਕੰਪਲਸ਼ਨ ਨਹੀਂ ਹੈ, ਪਰ ਲਾਲਚ ਹੈਗਾ, ਮਤਲਬ ਐਸੀ ਕੋਈ ਗੱਲ ਨਹੀਂ ਹੈ। ਪਰ ਜੇ ਬੰਦਾ ਜਾਗ ਪਵੇ ਤਾਂ ਐਡੀ ਕੋਈ ਗੱਲ ਵੀ ਕੁਛ ਨਹੀਂ ਹੈ ਖਾਸ। ਮਤਲਬ ਐਵੇਂ ਦੇਖੋ, ਗੁਰੂ ਤੋਂ ਬੰਦਾ ਥੱਲੇ ਗਿਰਦਾ ਟੀਚਰ ਬਣ ਜਾਂਦਾ, ਟੀਚਰ ਤੋਂ ਥੱਲੇ ਡਿੱਗਦਾ ਟਿਊਟਰ ਬਣ ਜਾਂਦਾ। ਸੋ ਉਹ ਸਾਡੇ ਅਸੀਂ ਮਤਲਬ ਟਿਊਟਰਸ ਨੇ ਯੂਨੀਵਰਸਿਟੀਆਂ ਖੋਲ੍ਹੀਆਂ ਹੋਈਆਂ ਨੇ ਅੱਜ ਦੀ ਡੇਟ 'ਚ, ਤੁਸੀਂ ਦੇਖੋ ਨਾ ਕਮਾਲ।
ਬਿਲਕੁਲ।
ਸੋ ਇਸ ਕਰਕੇ ਥੋੜ੍ਹਾ ਜਿਹਾ ਇਹਨੂੰ ਮਤਲਬ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹਦੇ ਲਈ ਸਾਨੂੰ ਖਾਸ ਕਰਕੇ ਜਿਹਨੂੰ ਮਾੜੀ ਮੋਟੀ ਵੀ ਚਲੋ ਅਸੀਂ ਅੱਧਾ, ਮੈਂ ਨਹੀਂ ਕਹਿੰਦਾ ਆਪਾਂ ਸੌ ਪਰਸੈਂਟ ਜਾਗਰਤ ਹਾਂ, ਪੰਜਾਹ ਪਰਸੈਂਟ ਵੀ, ਪਰ ਸਾਨੂੰ ਗੱਲ ਜ਼ਰੂਰ ਕਰਨੀ ਚਾਹੀਦੀ ਹੈ ਕਿ ਕੀ ਇਹ ਸਹੀ ਹੈ ਜਿਹੜਾ ਹੋ ਰਿਹਾ ਜਾਂ ਜਿਹੜਾ ਕਰ ਰਿਹਾ ਜਾ ਰਿਹਾ, ਜਾਂ ਅਸੀਂ ਜੇ ਉਹ 'ਚ ਹਿੱਸਾ ਵੀ ਲੈ ਰਹੇ ਹਾਂ ਥੋੜ੍ਹਾ ਬਹੁਤ, ਦੋ ਪਰਸੈਂਟ ਵੀ ਚਾਹੇ ਸਾਡਾ ਹਿੱਸਾ ਹੋਵੇ, ਅਸੀਂ ਉਹਦਾ ਰੋਕੀਏ ਕਮ ਸੇ ਕਮ। ਨੱਬੇ ਪਰਸੈਂਟ ਵਾਲੇ ਆਪੇ ਫਿਰ ਹੌਲੀ ਹੌਲੀ ਆਈਸੋਲੇਟ ਹੋਣਗੇ। ਸੋ ਇਹ ਹਾਲਾਤ ਹੈ ਜੀ।
ਦੋਸਤੋ, ਤੁਸੀਂ ਦੇਖ ਰਹੇ ਸੀ Punjab ਇਸ ਹਫਤੇ।